Ludhiana ਦੇ ਦੁੱਗਰੀ ਰੋਡ ਸਥਿਤ ਦਫ਼ਤਰ ਵਿਖੇ ਲੋਕ ਇਨਸਾਫ ਪਾਰਟੀ ਦੇ ਨੇਤਾ ਸਨੀ ਨੇ press conference ਕਰਕੇ ਅਕਾਲੀ ਦਲ ਨੇਤਾ ਅਤੇ ਸਾਬਕਾ ਵਿਧਾਇਕ ਹਰੀਸ਼ ਰਾਏ ਢਾਂਡਾ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਗਾਏ ਅਤੇ ਕਿਹਾ ਕਿ ਵਿਧਾਇਕ ਬੈਂਸ ਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਵੇਖਣਾ ਚਾਹੀਦਾ ਹੈ।
ਕਿਉਂਕਿ ਜਿਨ੍ਹਾਂ ਦੇ ਆਪਦੇ ਘਰ ਸ਼ੀਸ਼ੇ ਹੁੰਦੇ ਆ, ਦੂਸਰਿਆਂ ਦੇ ਪੱਥਰ ਮਾਰਦੇ ਫਿਰਦੇ ਆ ਉਹ ਲੋਕ। ਸੋ ਮਾਰਨੀਆਂ ਲੋਕਾਂ ਨਾਲ ਅਸੀਂ ਠੱਗੀਆਂ ਤੇ ਪੰਗੇ ਲੈਣੇ ਅਸੀਂ ਬੈਂਸ ਸਾਹਿਬ ਨਾਲ। ਸੋ ਇਹ ਗੱਲਾਂ ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਦੇਖ ਰਹੇ ਹੋ ਵੀ ਇੱਕ ਜਿਹੜੀ ਆ ਇਹਨਾਂ ਨੇ ਬਿਠਾਈ ਹੋਈ ਆ ਉੱਥੇ ਅਕਾਲੀ ਦਲ ਦੇ ਜਿਹੜੇ ਖੌਤੀ ਲੀਡਰ ਆ, ਹਰੀਸ਼ ਰਾਏ ਢਾਂਡਾ ਜੀ ਹੋ ਗਏ ਆ, ਹੋਰ ਉਹਨਾਂ ਦੇ ਨਾਲ ਦੇ ਜਿਹੜੇ ਸੰਗੀ ਸਾਥੀ, ਜਿਨ੍ਹਾਂ ਵੱਲੋਂ ਇੱਕ ਉੱਥੇ ਨਕਲੀ ਜੀ ਉੱਥੇ ਬੀਬੀ ਬਿਠਾਈ ਆ, ਜਿਹੜਾ ਰੋਜ਼ ਉੱਥੇ ਬਹਿ ਕੇ press conference ਕਰਦੀ, ਕਦੇ ਮੀਡੀਆ ਨੂੰ ਜਵਾਬ ਦੇਣ ਲੱਗੀ, ਮੇਰੇ ਨਾਲ ਇੱਦਾਂ ਹੋ ਗਿਆ, ਮੇਰੇ ਨਾਲ ਉੱਦਾਂ ਹੋਇਆ। ਸੋ ਲੋਕਾਂ ਨੂੰ ਉਹਦੇ ਬਾਰੇ ਬੜਾ ਚੰਗੀ ਤਰ੍ਹਾਂ ਪਤਾ ਲੱਗ ਗਿਆ ਵੀ ਐਕਚੁਅਲ 'ਚ ਸੱਚਾਈ ਕੀ ਸੀਗੀ। ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਲੋਕਾਂ ਨੂੰ ਭਰਮਾਉਣ ਦੀ, ਲੋਕਾਂ ਨੂੰ ਲੋਕਾਂ ਦੇ ਮਨ 'ਚ ਫਿੱਟ ਕਰਨ ਦੀ ਕਿ ਤਾਂ ਕਿ ਲੋਕੀ ਸੋਚਣ ਲੱਗ ਜਾਣ, ਹਾਂ ਵੀ ਵਾਕਈ ਜੋ ਇਹ ਬੀਬੀ ਕਹਿ ਰਹੀ ਹੈ ਉਹ ਵੀ ਵਾਕਈ ਸੱਚਾਈ ਆ। ਪਰ ਇਹ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੌਲੀ ਹੌਲੀ ਲੋਕਾਂ ਦੇ ਸਾਹਮਣੇ ਆ ਗਿਆ ਵੀ ਇਹ ਐਕਚੁਅਲ 'ਚ ਹੋ ਕੀ ਰਿਹਾ, ਕਿੱਦਾਂ ਉੱਥੇ ਬੈਠੀ ਆ, ਕਿਵੇਂ ਉਹਨੂੰ ਫੰਡਿੰਗ ਹੋ ਰਹੀ ਆ, ਕਿਵੇਂ ਜਿਹੜੇ ਉਹਨੇ ਗੱਲਾਂ ਕੀਤੀਆਂ ਉਹਦੇ 'ਚ ਕਿੰਨੇ ਕੁ ਤੱਥ ਹੈਗੇ ਆ। ਹਾਈ ਕੋਰਟ ਦੇ ਵਿੱਚ ਇਹ ਇਹ ਲੋਕ ਗਏ ਸੀਗੇ, ਹਾਈ ਕੋਰਟ ਨੇ ਪਹਿਲਾਂ ਤਰੀਕ ਪਾਤੀ ਸੀ ਆਪਣੇ ਅਪ੍ਰੈਲ ਦੀ, ਹੁਣ ਮੈਨੂੰ ਲੱਗਦਾ ਪਾਤੀ ਜਾ ਕੇ ਅੱਗੇ ਦਸੰਬਰ ਦੀ। ਸੋ ਇਹ ਹਾਈ ਕੋਰਟ ਨੂੰ ਵੀ ਜਿਹੜੀ ਮਾਣਯੋਗ ਹਾਈ ਕੋਰਟ ਆ ਉਹਨੂੰ ਵੀ ਟਿੱਚ ਜਾਣਦੇ ਆ। ਹਾਈ ਕੋਰਟ ਵੀ ਇਹ ਆਪਣੇ ਆਪ ਨੂੰ ਇਹ ਜਿਹੜੇ ਹਰੀਸ਼ ਰਾਏ ਢਾਂਡਾ ਜੀ ਆ ਜਿਹੜੇ ਐਡਵੋਕੇਟ ਆ, ਇਹ ਆਪਦੇ ਨੂੰ ਸਮਝਦਾ ਵੀ ਮੈਂ ਹਾਈ ਮਾਣਯੋਗ ਹਾਈ ਕੋਰਟ ਤੋਂ ਵੀ ਮੈਂ ਬਹੁਤ ਉੱਤੇ ਆ। ਸੋ ਹਾਈ ਕੋਰਟ ਨੇ ਵੀ ਫਟਕਾਰ ਲਾ ਕੇ ਹੁਣ ਫੇਰ ਦਸੰਬਰ ਦੀ ਤਰੀਕ ਪਾਈ ਹੈ ਵੀ ਕਿਉਂਕਿ ਤੱਥ ਹੈ ਨਹੀਂ, ਕੋਈ ਗਰਾਊਂਡ ਨਹੀਂ। ਇਹਨਾਂ ਨੇ ਇੱਕ ਬਦਨਾਮ ਕਰਨ ਲਈ, ਕਿਉਂਕਿ ਆਪ ਦਾ ਇਹਨਾਂ ਦਾ ਕੋਈ ਪੱਧਰ ਜਿਹੜਾ ਬੇਸ ਜਿਹੜਾ ਪੋਲਿਟਿਕਸ ਦੇ ਵਿੱਚ ਕੋਈ ਰਿਹਾ ਨਹੀਂ, ਕੌਂਸਲਰ ਦੀ ਚੋਣ ਤੱਕ ਹਾਰ ਗਏ, ਪਹਿਲਾਂ ਪਾਰਲੀਮੈਂਟ ਸੈਕਟਰੀ ਹੁੰਦੇ ਸੀ। ਸੋ ਇਹਨਾਂ ਦੇ ਨਾਲ ਕੁਝ ਹੋਰ ਸਾਥੀ ਜਿਹੜੇ ਬੈਂਸ ਸਾਹਿਬ ਦੇ ਉਲਟ ਇਲੈਕਸ਼ਨ ਵੀ ਲੜੀ, ਜਿਨ੍ਹਾਂ ਨੇ ਐਮਐਲਏ ਦੀ, ਬੈਂਸ ਸਾਹਿਬ ਨੇ ਆਜ਼ਾਦ ਲੜੀ ਉਸ ਟਾਈਮ। ਸੋ ਲੋਕਾਂ ਨੂੰ ਉਹਨਾਂ ਨੂੰ ਵੀ ਸ਼ੀਸ਼ਾ ਸ਼ੀਸ਼ਾ ਦਿਖਾਤਾ ਵੀ ਤੁਹਾਡੇ ਪੱਲੇ ਵੀ ਕੁਝ ਨਹੀਂ ਆ। ਜਦ ਬੈਂਸ ਨੂੰ ਐਮਐਲਏ ਬਣਾਇਆ ਤੇ ਉਹਨਾਂ ਦੀ ਕਾਬਲੀਅਤ, ਉਹਨਾਂ ਨੇ ਲੋਕਾਂ ਦੇ ਕੀਤੇ ਕੰਮ, ਇਸ ਕਰਕੇ ਉਹਨਾਂ ਨੂੰ ਬਣਾਇਆ। ਸੋ ਲੋਕੋ ਇਹ ਬੜੀ ਹੁਣ ਜਿਹੜੇ ਹਰੀਸ਼ ਰਾਏ ਢਾਂਡਾ ਜੀ ਆ, ਜਿਹੜੇ ਗੱਲਾਂ ਕਰਦੇ ਆ, ਚੌਥੇ ਕੁ ਦਿਨ ਇਹ press conference ਇਹਨਾਂ ਨੇ ਕੀਤੀ ਹੁੰਦੀ ਹੈ, ਲਾਈਵ ਹੋਏ ਹੁੰਦੇ ਆ, ਬੈਂਸ ਸਾਹਿਬ ਦੇ ਖਿਲਾਫ ਬੜੀ ਮੰਦੀ ਸ਼ਬਦਾਵਲੀ ਵਰਤਦੇ ਆ। ਕਦੀ ਉਹਨਾਂ ਨੂੰ ਬਲਤਕਾਰੀ, ਕਦੀ ਉਹਨਾਂ ਨੂੰ ਚੋਰ, ਕਦੀ ਉਹਨਾਂ ਨੂੰ ਬਿਜਲੀ ਚੋਰ ਕਹਿਣਾ। ਸੋ ਜੋ ਇਹਨਾਂ ਦੇ ਮੂੰਹ ਦੇ ਵਿੱਚ ਆਉਂਦਾ, ਇਹ ਅਨਪੜ੍ਹਤਾ ਦਾ ਮੈਂ ਸਮਝ ਨਹੀਂ ਆਉਂਦਾ ਵੀ ਇਹਨਾਂ ਨੇ ਕਿੱਦਾਂ ਡਿਗਰੀ ਕੀਤੀ ਆਪਦੀ ਐਲ ਐਲ ਬੀ ਦੀ। ਬੜੀ ਹੈਰਾਨੀ ਵਾਲੀ ਗੱਲ ਆ। ਆਪਦਿਆਂ ਨੂੰ ਬੜਾ ਸੀਨੀਅਰ ਇਹ ਐਡਵੋਕੇਟ ਸਮਝਦੇ ਆ, ਪਰ ਸਭ ਤੋਂ ਵੱਡਾ ਅਨਐਜੂਕੇਟਡ ਮੈਂ ਸਮਝਦਾ ਇਹ ਆਦਮੀ ਹੋਊਗਾ। ਜੇ ਅੱਜ ਵਕੀਲ ਭਾਈਚਾਰਾ ਵੀ ਸਾਡਾ ਬੜਾ ਤੰਗ ਹੈ ਇਹਨਾਂ ਤੋਂ ਵੀ ਜਿਹੋ ਜਿਹੀ ਬਿਆਨਬਾਜ਼ੀ ਕਰਦੇ ਆ, ਕਿਉਂਕਿ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਸਾਨੂੰ ਇਹੋ ਜਿਹੀਆਂ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਜਦ ਤੱਕ ਕੋਈ ਦੋਸ਼ੀ ਸਾਬਤ ਨਾ ਹੋਵੇ। ਪਰ ਇਹਨਾਂ ਨੇ ਆਪਣਾ ਕੋਈ ਪਿੱਛੇ ਨਹੀਂ ਹਟੇ ਕਦੇ ਵੀ। ਇਹਨਾਂ ਨੇ ਆ ਕੇ ਆਹ ਨਹੀਂ ਕਿਹਾ ਵੀ ਚੱਲ ਠੀਕ ਹੈ ਯਾਰ, ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਇਹ ਜੋ ਹੋਇਆ ਵੀ ਇਹ ਗਲਤ ਹੋ ਰਿਹਾ। ਬਹੁਤ ਸਾਰੇ ਬਹੁਤ ਸਾਰੇ ਲੀਡਰ ਇਹਨਾਂ ਦੇ ਪਿੱਛੇ ਵੀ ਆਏ ਉਸ ਬੀਬੀ ਦੇ, ਦੂਜੀ ਪਾਰਟੀਆਂ ਦੇ, ਪਰ ਉਹ ਭੱਜ ਗਏ ਸਾਰੇ।
Ludhiana ਤੋਂ bureau report, S M Z news.